ਤੇ ਸਰਪੰਚ ਸਾਹਿਬ, ਗੱਲ ਇਹ ਆ ਵੀ ਪੰਜਾਂ ਛੇਆਂ ਦਿਨਾਂ 'ਚ ਰਾਤਾਂ ਲਾ ਕੇ ਤਿਆਰ ਕੀਤਾ, ਪੰਜਾਂ ਛੇਆਂ। ਤੇ ਨਹੀਂ ਆਮ ਤਾਂ ਬਹੁਤ ਮਹੀਨੇ, ਡੇਢ ਮਹੀਨੇ ਦਾ ਪ੍ਰੋਸੈਸ ਹੈ। ਤੇ ਕੱਲ ਅਸੀਂ ਮਤਲਬ 2 ਕੁਇੰਟਲ ਲੱਕੜਾਂ ਬਾਲਤੀਆਂ ਹੋਣਗੀਆਂ ਅਸੀਂ ਵੀ ਸੇਕਣ ਵਾਸਤੇ।
ਆਓ ਮੈਂ
ਹਾਂ, ਨਹੀਂ, ਸੁੱਕਦਾ ਨਹੀਂ ਸੀ।
ਅੱਛਾ।
ਤੇ ਸਰਪੰਚ ਸਾਹਿਬ, ਗੱਲ ਇਹ ਆ ਵੀ ਪੰਜਾਂ ਛੇਆਂ ਦਿਨਾਂ 'ਚ ਰਾਤਾਂ ਲਾ ਕੇ ਤਿਆਰ ਕੀਤਾ, ਪੰਜਾਂ ਛੇਆਂ। ਤੇ ਨਹੀਂ ਆਮ ਤਾਂ ਬਹੁਤ ਮਹੀਨੇ, ਡੇਢ ਮਹੀਨੇ ਦਾ ਪ੍ਰੋਸੈਸ ਹੈ। ਤੇ ਕੱਲ ਅਸੀਂ ਮਤਲਬ 2 ਕੁਇੰਟਲ ਲੱਕੜਾਂ ਬਾਲਤੀਆਂ ਹੋਣਗੀਆਂ ਅਸੀਂ ਵੀ ਸੇਕਣ ਵਾਸਤੇ।
ਆਓ ਮੈਂ
ਹਾਂ, ਨਹੀਂ, ਸੁੱਕਦਾ ਨਹੀਂ ਸੀ।
ਅੱਛਾ।
ਤੇ ਸਰਪੰਚ ਸਾਹਿਬ, ਗੱਲ ਇਹ ਆ ਵੀ ਪੰਜਾਂ ਛੇਆਂ ਦਿਨਾਂ 'ਚ ਰਾਤਾਂ ਲਾ ਕੇ ਤਿਆਰ ਕੀਤਾ, ਪੰਜਾਂ ਛੇਆਂ। ਤੇ ਨਹੀਂ ਆਮ ਤਾਂ ਬਹੁਤ ਮਹੀਨੇ, ਡੇਢ ਮਹੀਨੇ ਦਾ ਪ੍ਰੋਸੈਸ ਹੈ। ਤੇ ਕੱਲ ਅਸੀਂ ਮਤਲਬ 2 ਕੁਇੰਟਲ ਲੱਕੜਾਂ ਬਾਲਤੀਆਂ ਹੋਣਗੀਆਂ ਅਸੀਂ ਵੀ ਸੇਕਣ ਵਾਸਤੇ।
ਆਓ ਮੈਂ
ਹਾਂ, ਨਹੀਂ, ਸੁੱਕਦਾ ਨਹੀਂ ਸੀ।
ਅੱਛਾ।
ਤੇ ਸਰਪੰਚ ਸਾਹਿਬ, ਗੱਲ ਇਹ ਆ ਵੀ ਪੰਜਾਂ ਛੇਆਂ ਦਿਨਾਂ 'ਚ ਰਾਤਾਂ ਲਾ ਕੇ ਤਿਆਰ ਕੀਤਾ, ਪੰਜਾਂ ਛੇਆਂ। ਤੇ ਨਹੀਂ ਆਮ ਤਾਂ ਬਹੁਤ ਮਹੀਨੇ, ਡੇਢ ਮਹੀਨੇ ਦਾ ਪ੍ਰੋਸੈਸ ਹੈ। ਤੇ ਕੱਲ ਅਸੀਂ ਮਤਲਬ 2 ਕੁਇੰਟਲ ਲੱਕੜਾਂ ਬਾਲਤੀਆਂ ਹੋਣਗੀਆਂ ਅਸੀਂ ਵੀ ਸੇਕਣ ਵਾਸਤੇ।
ਆਓ ਮੈਂ
ਹਾਂ, ਨਹੀਂ, ਸੁੱਕਦਾ ਨਹੀਂ ਸੀ।
ਅੱਛਾ।
ਤੇ ਸਰਪੰਚ ਸਾਹਿਬ, ਗੱਲ ਇਹ ਆ ਵੀ ਪੰਜਾਂ ਛੇਆਂ ਦਿਨਾਂ 'ਚ ਰਾਤਾਂ ਲਾ ਕੇ ਤਿਆਰ ਕੀਤਾ, ਪੰਜਾਂ ਛੇਆਂ। ਤੇ ਨਹੀਂ ਆਮ ਤਾਂ ਬਹੁਤ ਮਹੀਨੇ, ਡੇਢ ਮਹੀਨੇ ਦਾ ਪ੍ਰੋਸੈਸ ਹੈ। ਤੇ ਕੱਲ ਅਸੀਂ ਮਤਲਬ 2 ਕੁਇੰਟਲ ਲੱਕੜਾਂ ਬਾਲਤੀਆਂ ਹੋਣਗੀਆਂ ਅਸੀਂ ਵੀ ਸੇਕਣ ਵਾਸਤੇ।
ਆਓ ਮੈਂ
ਹਾਂ, ਨਹੀਂ, ਸੁੱਕਦਾ ਨਹੀਂ ਸੀ।
ਅੱਛਾ।